ਸਤਿ ਸ਼੍ਰੀ ਅਕਾਲ, DainikSavera TV ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੀ ਇੱਕ ਨਵਾਂ ਪਾਸਪੋਰਟ ਬਣਾਉਣ ਦੇ ਲਈ ਜਾਂ ਫਿਰ ਆਪਣੇ ਪਾਸਪੋਰਟ ਨੂੰ ਰੀਨਿਊ ਕਰਵਾਉਣ ਦਾ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਵਾਸਤੇ ਹੈ। ਆਪਣੇ ਪਾਸਪੋਰਟ ਦੇ ਲਈ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ। ਦਰਅਸਲ ਮਿਨਿਸਟਰੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਆਫ ਐਕਸਟਰਨਲ ਅਫੇਅਰਸ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਅਗਲੇ ਆਉਣ ਵਾਲੇ 3 ਦਿਨਾਂ ਲਈ ਪਾਸਪੋਰਟ ਸੇਵਾਵਾਂ ਬੰਦ ਰਹਿਣਗੀਆਂ। ਪਾਸਪੋਰਟ ਸੇਵਾਵਾਂ ਟੈਕਨੀਕਲ ਮੇਨਟੇਨੈਂਸ ਦੇ ਚੱਲਦੇ 20 ਸਤੰਬਰ ਯਾਨੀ ਕਿ ਸ਼ੁੱਕਰਵਾਰ ਤੋਂ ਲੈ ਕੇ 23 ਸਤੰਬਰ ਸੋਮਵਾਰ ਤੱਕ ਬੰਦ ਰਹਿਣਗੀਆਂ। ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਮਨਜੋਤ ਮੇਰੇ ਨਾਲ ਜੁੜੇ ਹੋਏ ਨੇ, ਮਨਜੋਤ ਨਾਲ ਗੱਲ ਕਰਾਂਗੇ। ਮਨਜੋਤ, ਇਸ ਮਾਮਲੇ ਦੇ ਵਿੱਚ ਕੀ ਵੱਡੀ ਅਪਡੇਟ ਆ ਰਹੀ ਹੈ? ਆਖਿਰ ਇਹ ਸੇਵਾਵਾਂ ਖੁੱਲਣਗੀਆਂ ਕਦੋਂ? ਟੈਕਨੀਕਲ ਮੇਨਟੇਨੈਂਸ ਨੂੰ ਲੈ ਕੇ ਇਹ ਸੇਵਾਵਾਂ ਜੋ ਨੇ ਬੰਦ ਕੀਤੀਆਂ ਗਈਆਂ ਹਨ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਪ੍ਰਿੰਸ਼ੂ, ਗਵਰਨਮੈਂਟ ਆਫ ਇੰਡੀਆ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ, ਜੋ ਕਿ ਆਰਪੀਓ ਚੰਡੀਗੜ੍ਹ ਦੇ ਅਧੀਨ ਜਿਹੜਾ ਹੈਗਾ, ਖਾਸ ਤੌਰ ਦੇ ਉੱਪਰ ਜਿਹੜਾ ਅੱਜ ਬਰੀਫ ਕੀਤਾ ਗਿਆ ਕਿ ਜਿਹੜੀ ਪਾਸਪੋਰਟ ਸੇਵਾਵਾਂ ਪੋਰਟਲ ਹੈਗਾ, ਉਹ ਯਾਨੀ ਕਿ ਕੱਲ ਸ਼ਾਮ 6 ਵਜੇ ਤੋਂ ਲੈ ਕੇ 23 ਤਰੀਕ, ਕੱਲ ਸ਼ਾਮੀ 8 ਵਜੇ ਤੋਂ ਲੈ ਕੇ 23 ਤਰੀਕ ਸਵੇਰੇ 6 ਵਜੇ ਤੱਕ, ਯਾਨੀ ਕਿ ਸੋਮਵਾਰ ਤੱਕ ਬੰਦ ਰਹਿਣਗੀਆਂ। ਉਸ ਤੋਂ ਬਾਅਦ ਆਮ ਦੀ ਤਰ੍ਹਾਂ ਜਿਹੜੇ ਲੋਕ ਨੇ ਉਹ ਆਪਣੇ ਅਪਾਇੰਟਮੈਂਟਸ ਲੈ ਸਕਦੇ ਨੇ ਔਰ ਕਿਊਰੀਜ਼ ਜਿਹੜੀਆਂ ਨੇ ਉਹ ਦੇਖ ਸਕਦੇ ਨੇ। ਉਸ ਤੋਂ ਇਲਾਵਾ ਇਹ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਜਿਹੜੀ ਟੈਕਨੀਕਲ ਜਿਹੜੀਆਂ ਸੇਵਾਵਾਂ ਸੀਗੀਆਂ ਟੈਕਨੀਕਲ ਮੇਨਟੇਨੈਂਸ ਕਰਕੇ ਬੰਦ ਰਹੀਆਂ। ਸੋ ਆਮ ਤੌਰ ਦੇ ਉੱਪਰ ਜਿਹੜੇ ਲੋਕ ਨੇ ਉਹ ਪਹਿਲਾਂ ਦਫ਼ਤਰ ਪਹੁੰਚ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਹੈ ਕਿ ਅੱਜ ਜਿਹੜਾ ਪਾਸਪੋਰਟ ਦਫ਼ਤਰ ਉਹ ਬੰਦ ਹੈ।
ਔਰ ਸਾਡਾ ਮੁੱਖ ਮੰਤਵ ਜਿਹੜਾ ਇਹੀ ਹੈ ਕਿ ਤਮਾਮ ਜਿਹੜੇ ਲੋਕ ਫਿਰ ਚਾਹੇ ਉਹ ਪਾਸਪੋਰਟ ਬਣਾਉਣ ਦੇ ਲਈ ਜਿਹੜਾ ਪਾਸਪੋਰਟ ਦਫ਼ਤਰ ਜਾ ਰਹੇ ਹੋਣ ਜਾਂ ਫਿਰ ਦੂਸਰੀ ਤਰਫ ਕੋਈ ਆਪਣੀ ਪਾਸਪੋਰਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਸਦੀਕ ਕਰਾਉਣ ਜਾਂਦੇ ਹੋਣ ਜਾਂ ਫਿਰ ਕੋਈ ਹੋਰ ਕੰਮ ਦੇ ਲਈ ਪਾਸਪੋਰਟ ਦਫ਼ਤਰ ਜਾ ਰਹੇ ਹੋਣ, ਤਾਂ ਪਹਿਲਾਂ ਹੀ ਉਹਨਾਂ ਨੂੰ ਸੂਚਿਤ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ। DainikSavera ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਸੂਚਿਤ ਕਰ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਰਵਿਸ ਹੈ ਉਹ ਕੱਲ ਸ਼ਾਮ 6 ਵਜੇ ਤੋਂ ਲੈ ਕੇ, ਯਾਨੀ ਕਿ ਕੱਲ ਸ਼ੁੱਕਰਵਾਰ ਸ਼ਾਮ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ ਜਿਹੜਾ ਤੜਕਸਾਰ 6 ਵਜੇ ਤੱਕ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਰਹਿਣਗੀਆਂ। ਤਾਂ ਹੁਣ 3 ਦਿਨ ਦਾ ਜਿਹੜਾ ਇਹ ਸਮਾਂ ਲਗਭਗ ਹੋ ਜਾਂਦਾ ਹੈ, 20 ਤਰੀਕ ਰਾਤ 8 ਵਜੇ ਤੋਂ 23 ਸਤੰਬਰ 6 ਤੱਕ ਇਹ ਪੂਰਾ ਸੇਵਾਵਾਂ ਜਿਹੜੀਆਂ ਬੰਦ ਰਹਿਣਗੀਆਂ। ਇਸ ਦੇ ਵਿੱਚ ਇਹ ਵੀ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਦੱਸਿਆ ਕਿ ਤਕਨੀਕੀ ਜਿਹੜੀਆਂ ਰੱਖ ਰਖਾਅ ਨੇ, ਯਾਨੀ ਕਿ ਤਕਨੀਕੀ ਮੇਨਟੇਨੈਂਸ ਹੈਗੀ ਹੈ, ਉਸੇ ਕਰਕੇ ਸੇਵਾਵਾਂ ਜਿਹੜੀਆਂ ਬੰਦ ਰਹਿਣਗੀਆਂ। ਤਾਂ ਸਿੱਧੇ ਤੌਰ ਦੇ ਉੱਪਰ ਜ਼ਿਕਰ ਹੈ ਕਿ 23 ਸਤੰਬਰ ਯਾਨੀ ਕਿ ਸੋਮਵਾਰ ਨੂੰ ਸਵੇਰੇ 6 ਵਜੇ ਤੋਂ ਬਾਅਦ ਇਹ ਰੈਗੂਲਰ ਹੋ ਜਾਣਗੀਆਂ। ਉਸ ਤੋਂ ਬਾਅਦ ਕੋਈ ਵੀ ਜਿਹੜਾ ਆਪਣਾ ਪਾਸਪੋਰਟ ਬਣਾਉਣ ਦਾ ਚਾਹਵਾਨ ਹੈ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਤਸਦੀਕ ਕਰਾਉਣ ਦੇ ਲਈ ਪਾਸਪੋਰਟ ਦਫ਼ਤਰ ਦੇ ਵਿੱਚ ਜਾ ਰਿਹਾ ਹੈ, ਉਹ ਫਿਰ ਰੈਗੂਲਰ ਜਿਹੜੀਆਂ ਨੇ ਸੇਵਾਵਾਂ ਚੱਲਦੀਆਂ ਰਹਿਣਗੀਆਂ। ਜੀ ਪ੍ਰਿੰਸ਼ੂ।
ਜੀ ਮਨਜੋਤ, ਬਿਲਕੁਲ ਸਹੀ ਕਿਹਾ ਤੁਸੀਂ ਕਿ ਲੋਕ ਜੋ ਨੇ ਪਹਿਲਾਂ ਪਾਸਪੋਰਟ ਦਫ਼ਤਰ ਪਹੁੰਚ ਜਾਂਦੇ ਹਨ, ਬਾਅਦ 'ਚ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ। ਲੇਕਿਨ ਉੱਥੇ ਜੇਕਰ ਗੱਲ ਕਰੀਏ ਤਾਂ ਪੋਰਟਲਸ ਦੇ ਬੰਦ ਹੋਣ ਦੇ ਨਾਲ ਜੋ ਲੋਕ ਆਨਲਾਈਨ ਵੀ ਆਪਣਾ ਜੋ ਕੰਮ ਘਰ ਬੈਠੇ ਕਰਵਾਉਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਇਸ ਦੇ ਨਾਲ ਫਰਕ ਪਏਗਾ। ਇਸ ਦੇ ਬਾਰੇ ਵੀ ਚਾਨਣਾ ਪਾ ਦਈਏ ਆਪਾਂ।
ਜੀ ਬਿਲਕੁਲ, ਤਮਾਮ ਉਹ ਸਰਵਿਸ ਜਿਹੜੀਆਂ ਨੇ, ਫਿਰ ਚਾਹੇ ਉਹ ਪਾਸਪੋਰਟ ਦਫ਼ਤਰ ਜਾ ਕੇ ਜਾਂ ਫਿਰ ਰੀਜਨਲ ਪਾਸਪੋਰਟ ਆਫਿਸ ਜਾ ਕੇ ਕੰਮ ਕਰਾਉਣਾ ਹੋਵੇ ਜਾਂ ਫਿਰ ਘਰ ਤੋਂ ਹੀ ਆਨਲਾਈਨ ਜਿਵੇਂ ਪਾਸਪੋਰਟ ਅਪਲਾਈ ਕਰਨਾ ਜਾਂ ਫਿਰ ਜਿਹੜੇ ਇੰਟਰਨੈਟ ਕੈਫੇ ਨੇ ਉਹਨਾਂ ਦੇ ਥਰੂ ਕੋਈ ਵੀ ਆਪਣਾ ਪਾਸਪੋਰਟ ਨਾਲ ਸੰਬੰਧਿਤ ਜਿਹੜਾ ਪਾਸਪੋਰਟ ਪੋਰਟਲ ਦੇ ਨਾਲ ਸੰਬੰਧਿਤ ਆਪਣਾ ਕੰਮ ਕਰਾਉਣਾ, ਉਹ ਤਮਾਮ ਸਰਵਿਸ ਜਿਹੜੀਆਂ ਨੇ, ਸੇਵਾਵਾਂ ਨੇ, ਉਹ 20 ਤਰੀਕ ਸ਼ਾਮ 8 ਵਜੇ ਤੋਂ 23 ਤਰੀਕ ਯਾਨੀ ਕਿ ਸੋਮਵਾਰ ਸਵੇਰੇ 6 ਵਜੇ ਤੱਕ ਬੰਦ ਰਹਿਣਗੀਆਂ। ਇਹ ਬਿਲਕੁਲ ਜਿਹੜਾ ਅਸੀਂ DainikSavera ਦੇ ਮਾਧਿਅਮ ਰਾਹੀਂ ਹਰੇਕ ਉਸ ਘਰ ਬੈਠੇ ਸ਼ਖਸ ਨੂੰ ਜਿਹਨੇ ਆਪਣਾ ਘਰ ਤੋਂ ਆਨਲਾਈਨ ਕੰਮ ਕਰਾਉਣਾ ਜਾਂ ਫਿਰ ਕਿਸੇ ਬਾਹਰ ਇੰਟਰਨੈਟ ਕੈਫੇ ਦੇ ਵਿੱਚ ਜਾ ਕੇ ਕੰਮ ਕਰਾਉਣਾ ਜਾਂ ਫਿਰ ਪਾਸਪੋਰਟ ਦਫ਼ਤਰ ਵਿਜ਼ਿਟ ਕਰਨਾ ਹੈ, ਤਾਂ ਉਹ ਇੱਕ ਵਾਰ ਇਹ ਬਿਲਕੁਲ ਧਿਆਨ ਦੇ ਨਾਲ ਖਬਰ ਜਿਹੜੀ ਹੈਗੀ ਆ ਪੂਰੀ ਸੁਣ ਲੈਣ, ਫਿਰ ਉਸ ਤੋਂ ਬਾਅਦ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਆ ਉਹ ਨਾ ਹੋ ਸਕੇ। ਜੀ ਪ੍ਰਿੰਸ਼ੂ।
ਧੰਨਵਾਦ ਮਨਜੋਤ ਤਮਾਮ ਜਾਣਕਾਰੀ ਲਈ। ਤਾਂ ਇਹ ਖਬਰ ਦਰਸ਼ਕੋ ਖਾਸ ਤੌਰ ਤੇ ਤੁਹਾਡੇ ਵਾਸਤੇ ਹੈ। ਜੇਕਰ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਪਾਸਪੋਰਟ ਬਣਵਾਉਣ ਜਾਂ ਪਾਸਪੋਰਟ ਨੂੰ ਰੀਨਿਊ ਕਰਵਾਉਣ ਵਾਸਤੇ ਸੋਚ ਰਹੇ ਹੋ ਤਾਂ 23 ਤਰੀਕ ਤੱਕ ਪਾਸਪੋਰਟ ਸੇਵਾਵਾਂ ਬੰਦ ਰਹਿਣਗੀਆਂ। 23 ਤਰੀਕ ਤੋਂ ਬਾਅਦ ਇਹ ਪਾਸਪੋਰਟ ਸੇਵਾਵਾਂ ਇੱਕ ਵਾਰ ਫਿਰ ਤੋਂ ਬਹਾਲ ਕਰ ਦਿੱਤੀਆਂ ਜਾਣਗੀਆਂ ਅਤੇ ਤੁਸੀਂ ਆਪਣਾ ਕੰਮ ਜੋ ਹੈ ਉਹ ਕਰਵਾ ਸਕੋਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।